2000 ਪੀਟੀਆਈ ਯੂਨੀਅਨ ਜਿੰਦਾਬਾਦ।
ਅਧਿਆਪਕ ਟੈਂਕੀ ਤੇ ਚੜੇ, ਕੀ ਵਜ੍ਹਾ?
ਭਾਜੀ, ਨਾਮ ਕੀ ਸਭ ਤੋਂ ਪਹਿਲਾਂ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ। ਮੈਂ ਬੇਰੁਜ਼ਗਾਰ ਪੀਟੀਆਈ ਯੂਨੀਅਨ ਦਾ ਮੈਂਬਰ ਹੈਗਾ ਤੇ ਇਹ ਜਿਹੜਾ ਅੱਜ ਅਸੀਂ ਜਿਹੜਾ ਪ੍ਰਦਰਸ਼ਨ ਕੀਤਾ ਹੈ ਲੁਧਿਆਣੇ, ਇਹ ਨਵੀਂ ਬੇਰੁਜ਼ਗਾਰ ਪੀਟੀਆਈ ਯੂਨੀਅਨ ਦੇ ਵੱਲੋਂ ਕੀਤਾ ਗਿਆ ਹੈਗਾ, ਕਿਉਂਕਿ ਸਰਕਾਰ ਨੇ 2000 ਪੋਸਟਾਂ ਦਾ ਜਿਹੜਾ ਪੋਰਟਲ ਦੇ ਲਈ ਲਗਾਤਾਰ ਲਾਰੇ ਲਾ ਰਹੀ ਹੈ। ਹਰੇਕ ਵਾਰ ਇਸ਼ਤਿਹਾਰ ਦਿੱਤੇ ਜਾਂਦੇ ਨੇ ਅਖਬਾਰਾਂ ਦੇ ਵਿੱਚ, 5 ਤੋਂ 7 ਦਿਨ ਦਾ ਸਮਾਂ ਦਿੱਤਾ ਜਾਂਦਾ, ਪਰ ਹਜੇ ਤੱਕ ਕੋਈ ਪੋਰਟਲ ਓਪਨ ਨਹੀਂ ਹੋਇਆ। ਸਰਕਾਰ ਲਗਾਤਾਰ ਮਾਰਚ ਦੇ ਮਹੀਨੇ ਤੋਂ ਲੈ ਕੇ ਇਹ ਕੁਝ ਕਰ ਰਹੀ ਹੈ ਤੇ ਭਰਤੀ ਹੈ ਜਿਹੜੀ 2021 ਦੇ ਵਿੱਚ ਆਈ ਸੀ। ਸਰਕਾਰ ਦਾ ਸਮਾਂ, ਸਰਕਾਰ ਜਾਣ ਵਾਲੀ ਵੀ ਹੈ, ਲਗਭਗ 1 ਸਾਲ ਸਵਾ ਸਾਲ ਦਾ ਸਮਾਂ ਰਹਿ ਗਿਆ, ਤਾਂ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਅਜਿਹਾ ਕਦਮ ਨਹੀਂ ਚੱਕਿਆ ਗਿਆ।
ਤੇ ਕੀ ਲੱਗਦਾ ਜੀ, ਸਰਕਾਰ ਤਾਂ ਕਹਿ ਰਹੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਸਰ?
ਬਾਈ ਜੀ, ਇਹ ਡਰਾਮਾ ਹੈਗਾ ਬਿਲਕੁਲ ਸਾਡੇ। ਅਸੀਂ ਤੁਹਾਨੂੰ ਅਖਬਾਰਾਂ ਦੇ ਵਿੱਚ ਵੀ ਦੇ ਦਿਆਂਗੇ। ਆਹ ਦੇਖ ਲਓ, ਅਖਬਾਰਾਂ ਦੀਆਂ ਕਟਿੰਗਾਂ ਨੇ, ਇਹਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ ਜਿਹੜੀਆਂ ਅਖਬਾਰਾਂ ਦੇ ਵਿੱਚ ਇਕੱਲੇ ਇਸ਼ਤਿਹਾਰ ਦਿੱਤੇ ਗਏ ਨੇ, ਇਹ ਇਕੱਲੇ ਇਸ਼ਤਿਹਾਰ ਦੇ ਕੇ ਜਿਹੜੀਆਂ ਵੱਡੇ ਵੱਡੇ ਬੋਰਡ ਲਾ ਕੇ ਮਸ਼ਹੂਰੀਆਂ ਕਰ ਰਹੀ ਹੈ ਸਰਕਾਰ। ਪਰ ਜੇ ਰੁਜ਼ਗਾਰ ਦਿੱਤੇ ਹੁੰਦੇ ਜਾਂ 4-4 ਸਾਲ ਪੋਸਟਾਂ ਲਟਕ ਜਾਂਦੀਆਂ। ਸਾਡੀ ਇਸ ਤੋਂ ਪਹਿਲਾਂ ਕੋਈ ਵੀ ਭਰਤੀ ਹੈ ਜਿਹੜੀ ਇਹ ਕੋਰਟ ਦੇ ਵਿੱਚ ਨਹੀਂ ਸੀਗੀ ਬਾਈ, ਪਰ ਫਿਰ ਵੀ ਜਿਹੜਾ ਕੋਈ ਵੀ ਪੋਸਟ ਜਿਹੜਾ ਓਪਨ ਨਹੀਂ ਕੀਤਾ ਗਿਆ, ਤਾਂ ਤੁਸੀਂ ਇਕੱਠ ਦੇਖ ਸਕਦੇ ਹੋ।
ਹੁਣ ਟੈਂਕੀ ਤੇ ਚੜੇ ਹੋ, ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜਾਂ ਕੋਈ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼?
ਬਾਈ ਜੀ, SHO ਤੇ ਜਿਹੜੇ DSP ਸਾਹਿਬ ਆਏ ਨੇ ਇੱਥੇ, ਉਹਨਾਂ ਨੇ ਆ ਕੇ ਗੱਲਬਾਤ ਕੀਤੀ ਹੈ, ਪਰ ਕੋਈ ਜਿਹੜਾ ਸਾਰਥਕ ਸਿੱਟੇ ਤੇ ਉਹ ਨਹੀਂ ਪਹੁੰਚੇ ਜੀ।
ਇਹ ਹੁਣ ਉਤਰੂਗੇ ਜਾਂ ਕੋਈ ਅਧਿਕਾਰੀ ਦੀ ਵੇਟ?
ਬਾਈ ਜੀ, ਜਿੰਨਾ ਟਾਈਮ ਇਲੈਕਸ਼ਨ ਨਹੀਂ ਹੁੰਦੀ, ਅਸੀਂ ਉੱਥੋਂ ਮੱਥ ਕੇ ਆਏ ਆ, ਪੱਕੇ ਧਰਨੇ ਤੇ ਬੈਠਾਂਗੇ। ਪੋਰਟਲ ਸਰਕਾਰ ਅੱਜ ਆਨਲਾਈਨ ਕਰਦੇ, ਅਸੀਂ ਅੱਜ ਚਲੇ ਜਾਵਾਂਗੇ, ਕੱਲ ਆਨਲਾਈਨ ਕਰਦੇ, ਅਸੀਂ ਕੱਲ ਚਲੇ ਜਾਵਾਂਗੇ।
ਪਰ
ਜਿੰਨਾ ਟਾਈਮ ਪੋਰਟਲ ਓਪਨ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਹਿੱਲਾਂਗੇ। ਇਹ ਸਾਡਾ ਜਿਹੜਾ ਪਹਿਲਾ ਤੇ ਆਖਰੀ ਧਰਨਾ ਇੱਥੇ ਆ ਲੁਧਿਆਣੇ ਦੇ ਵਿੱਚ।
ਨਹੀਂ, ਇਹ ਧਰਨਾ ਉੱਪਰ ਫਿਰ ਚੜਨ ਦਾ ਮਤਲਬ ਕੀ ਹੈ?
ਇਹ ਸਰਕਾਰ ਨੂੰ ਰੋਸ ਪ੍ਰਦਰਸ਼ਨ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਜੀ ਕਿ ਸਰਕਾਰ ਦੇ ਵੱਡੇ ਵੱਡੇ, ਇਸ ਸ਼ਹਿਰ ਦੇ ਵਿੱਚ ਵੀ ਵੱਡੇ ਵੱਡੇ ਹੋਰਡਿੰਗ ਲੱਗੇ ਹੋਏ ਹੈਗੇ ਕਿ ਸਰਕਾਰ ਨੇ ਇਹ ਯੋਜਨਾਵਾਂ ਲਿਆਂਦੀਆਂ, ਸਰਕਾਰ ਨੇ ਇੰਨੇ ਟੀਚਰ ਭਰਤੀ ਕਰ ਲਏ, ਇੰਨੀਆਂ ਅਸੀਂ ਜਿਹੜਾ ਇਨਫਰਾਸਟ੍ਰਕਚਰ ਸਕੂਲਾਂ ਦਾ ਚੇਂਜ ਕਰਤਾ। ਪਰ ਅਸਲ ਦੇ ਵਿੱਚ ਜਿਹੜਾ ਆ ਤੁਸੀਂ ਆਪ ਦੇਖ ਸਕਦੇ ਹੋ, ਜੇਕਰ ਕੁਝ ਕੀਤਾ ਹੁੰਦਾ ਤਾਂ ਜਿਹੜੀਆਂ ਇਹੋ ਜਿਹੀਆਂ ਸਹੀ ਭਰਤੀਆਂ ਉਹ ਕਿਉਂ ਨਾ ਸਿਰੇ ਚੜ੍ਹਦੀਆਂ ਬਈ। ਆਈ ਵਾਰ ਜਿਹੜਾ ਹਰਜੋਤ ਬੈਂਸ ਦੇ ਵੱਲੋਂ ਬਿਆਨ ਦੇ ਦਿੱਤਾ ਜਾਂਦਾ ਕਿ ਜਲਦੀ ਅਸੀਂ ਪੋਰਟਲ ਓਪਨ ਕਰ ਰਹੇ ਹਾਂ, ਪਰ ਹਜੇ ਤੱਕ ਕੋਈ ਵੀ ਇਸ ਤਰੀਕੇ ਦਾ ਜਿਹੜਾ ਸਰਕਾਰ ਦੇ ਵੱਲੋਂ ਕਦਮ ਨਹੀਂ ਚੱਕਿਆ।
ਹੁਣ ਅਗਲਾ ਐਕਸ਼ਨ ਪਲਾਨ ਕੀ, ਸਰਕਾਰ ਨਾਲ ਕੋਈ ਮੁਲਾਕਾਤ?
ਸਰਕਾਰ ਦੇ ਨਾਲ ਅਸੀਂ ਕੋਈ ਵੀ ਮੁਲਾਕਾਤ ਨਹੀਂ ਕਰਨੀ ਜੀ। ਅਸੀਂ 5 ਮੀਟਿੰਗਾਂ ਜਿਹੜੀਆਂ ਹੁਣ 5-4 ਦਿਨਾਂ ਦੇ ਵਿੱਚ ਵਿੱਚ ਜਿਹੜੇ ਇੱਥੋਂ ਦੇ ਕਹਿ ਸਕਦੇ ਹਾਂ ਵੀ ਇਹ ਕੈਂਡੀਡੇਟ ਨੇ, ਉਹਨਾਂ ਦੇ ਨਾਲ ਕਰ ਚੁੱਕੇ ਹਾਂ, ਅਰੋੜਾ ਸਾਹਿਬ ਨਾਲ ਕਰ ਚੁੱਕੇ ਹਾਂ, ਸੰਜੀਵ ਅਰੋੜਾ ਜੀ ਹੈ, ਉਹਨਾਂ ਨਾਲ 4 ਤੋਂ 5 ਮੀਟਿੰਗਾਂ ਪੰਜਾਬ ਪ੍ਰਧਾਨ ਜਿਹੜੇ ਅਮਨ ਅਰੋੜਾ ਨੇ, ਉਹਨਾਂ ਨਾਲ ਮੀਟਿੰਗਾਂ, ਹਰਜੋਤ ਬੈਂਸ ਨਾਲ ਤਾਂ ਅਣਗਿਣਤ ਮੀਟਿੰਗਾਂ ਹੋ ਚੁੱਕੀਆਂ ਨੇ ਜੀ, ਪਰ ਕੋਈ ਵੀ ਜਿਹੜਾ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਹੁੰਦੀਆਂ ਨੇ, ਹਰਜੋਤ ਬੈਂਸ ਸਾਹਿਬ ਹਮੇਸ਼ਾ ਜਦੋਂ ਵੀ ਮਿਲਦੇ ਆ ਇਹ ਗੱਲ ਕਹਿੰਦੇ ਆ ਕਿ ਅਸੀਂ ਅਧਿਕਾਰੀਆਂ ਨੂੰ ਕਹਿ ਦਿੱਤਾ ਕਿ ਜਲਦ ਪੋਰਟਲ ਓਪਨ ਹੋਣ ਜਾ ਰਿਹਾ, ਅੱਜ ਸਵੇਰ ਹੋ ਜਾਣਾ ਹੈਗਾ। ਪਰ ਅਸਲ ਦੇ ਵਿੱਚ ਸੱਚ ਇਹ ਹੈ ਕਿ ਜਿਹੜੇ ਸਿੱਖਿਆ ਵਿਭਾਗ ਦੇ ਅਧਿਕਾਰੀ ਨੇ, ਹਰਜੋਤ ਬੈਂਸ ਦੇ ਹੁਕਮਾਂ ਨੂੰ ਮੇਰੇ ਖਿਆਲ ਦੇ ਵਿੱਚ ਉਹ ਟਿੱਚ ਸਮਝਦੇ ਨੇ, ਕਿਉਂਕਿ ਨਹੀਂ ਮੰਤਰੀ ਸਾਹਿਬ ਦੀ ਕੀਤੀ ਹੋਈ ਜ਼ਬਾਨ ਦਾ ਜਿਹੜਾ ਅੱਜ ਨੂੰ ਮੁੱਲ ਪੈ ਜਾਂਦਾ ਜੀ।
ਮੈਮ, ਕੀ ਨਾਮ ਆ ਜੀ?
ਮੈਂ ਤੁਹਾਡਾ
ਹਾਂਜੀ, ਮੇਰਾ ਨਾਮ ਸੁਖਪ੍ਰੀਤ ਹੈ ਜੀ।
ਅੱਜ ਜਿਹੜੇ ਟੈਂਕੀ ਤੇ ਤੁਹਾਡੇ ਸਾਥੀ ਚੜੇ ਨੇ ਜੀ, ਕੀ ਵਜ੍ਹਾ?
ਕੀ ਵਜ੍ਹਾ ਅੱਜ ਪ੍ਰੋਟੈਸਟ ਕਰ ਰਹੇ ਹੋ?
ਪ੍ਰੋਟੈਸਟ ਇਸ ਕਰਕੇ ਕਰ ਰਹੇ, ਸਾਨੂੰ 5 ਸਾਲ ਹੋ ਗਏ ਸਰਕਾਰ ਲਾਰੇ ਲਾ ਰਹੀ ਆ। ਸਾਡੀਆਂ ਪੀਟੀਆਈ 2000 ਪੋਸਟਾਂ ਕੱਢਣ ਦਾ ਸਾਡੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ 2000 ਪੋਸਟਾਂ ਦੇਵਾਂਗੇ, ਪਰ ਅਸੀਂ ਉਹਨਾਂ ਦਾ ਮੂੰਹ ਦੇਖੀ ਜਾਂਦੇ ਹਾਂ, ਹਾਲੇ ਤੱਕ ਪੋਰਟਲ ਤੱਕ ਓਪਨ ਨਹੀਂ ਕੀਤਾ। ਅਖਬਾਰਾਂ 'ਚ ਜ਼ਰੂਰ ਕਹਿੰਦੇ ਆ ਵੀ ਹਾਂਜੀ ਹਫ਼ਤੇ ਤੱਕ ਦੇ ਦਾਂਗੇ, 2 ਹਫ਼ਤਿਆਂ ਤੱਕ ਦੇ ਦਾਂਗੇ। ਸਿਰਫ ਅਖਬਾਰਾਂ 'ਚ ਵਾਹ ਵਾਹ ਖੱਟਣ ਦੇ ਮਾਰੇ ਕਹਿੰਦੇ ਨੇ, ਐਕਚੁਅਲ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ।
ਪਰ ਟੈਂਕੀ ਤੇ ਚੜਨ ਦਾ ਕੋਈ ਨੁਮਾਇੰਦਿਆਂ ਨੂੰ ਮਿਲਿਆ ਜਾਵੇ ਜੀ, ਕੋਈ ਦੱਸਿਆ ਜਾਵੇ ਕਿਸੇ।
ਟੈਂਕੀ ਦੇ ਉੱਪਰ ਵੀ
ਹਾਂਜੀ, ਅਸੀਂ ਮਿਲੇ ਸੀਗੇ ਨੁਮਾਇੰਦਿਆਂ ਨੂੰ ਵੀ, ਸਾਨੂੰ ਲਾਰਾ ਲਾ ਦਿੱਤਾ ਜਾਂਦਾ, ਬਸ ਤੁਸੀਂ ਪਹੁੰਚੋ, ਨਾਲ ਦੀ ਨਾਲ ਪੋਰਟਲ ਓਪਨ ਕਰ ਦਿੱਤਾ ਜਾਊਗਾ। ਹਰ ਵਾਰ ਬਹੁਤ ਥਾਵੇਂ ਅਸੀਂ ਗਏ ਆ ਤੇ ਦੇਖੋ ਟੈਂਕੀਆਂ ਤੇ ਚੜੇ ਹੋਏ ਆ, ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਅੱਜ ਜਾਂਦੇ ਨਹੀਂ, ਉਰੀ ਰਵਾਂਗੇ ਜੇ ਸਰਕਾਰ ਨੇ ਸਾਡੀ ਅੱਜ ਮੰਗ ਨਾ ਸੁਣੀ।
ਪਰ ਕਿਤੇ ਨਾ ਕਿਤੇ ਲੱਗਦਾ ਜੀ ਇਹ ਇਸ ਬਾਬਤ ਜਿਹੜੀ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨਾਲ ਜਾਂ ਮੰਤਰੀ ਨਾਲ ਮੁਲਾਕਾਤ ਕੀਤੀ ਜਾਵੇ ਤੇ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰਨਾ ਤਾਂ ਕਿਸੇ ਦਫ਼ਤਰ 'ਚ ਵੀ ਬਾਹਰ ਕੀਤਾ ਜਾ ਸਕਦਾ ਹੈ।
ਅਸੀਂ ਹਰ ਮੁਮਕਿਨ ਕੋਸ਼ਿਸ਼ ਕਰ ਲਈ ਹੈ ਸਰ, ਸਭ ਕੁਝ ਅਜਮਾ ਕੇ ਦੇਖ ਲਿਆ, ਪਰ ਸਾਡੀ ਸੁਣਵਾਈ ਨਹੀਂ ਹੁੰਦੀ।
ਇਹ ਜਗ੍ਹਾ ਕਿਉਂ ਚੁਣੀ ਗਈ ਜੀ?
ਇਹ ਜਗ੍ਹਾ ਇਸ ਕਰਕੇ ਚੁਣੀ ਗਈ ਹੈ, ਮੈਨੂੰ ਤਾਂ ਪਤਾ, ਕਿਉਂਕਿ ਇਲੈਕਸ਼ਨ ਹਾਂਜੀ, ਇਲੈਕਸ਼ਨ ਕੋਡ ਲੱਗ,
ਇਲੈਕਸ਼ਨ ਕੋਡ ਲੱਗਿਆ ਹੋਇਆ, ਕਿਤੇ ਨਾ ਕਿਤੇ ਤੁਹਾਨੂੰ ਪਤਾ ਹੋਊਗਾ ਵੀ ਉਹ ਗੱਲਬਾਤ ਨਹੀਂ ਕਰ ਸਕਦੇ, ਹੁਣ ਇਲੈਕਸ਼ਨ ਕੋਡ 'ਚ ਕੋਈ ਮੰਗ ਨਹੀਂ ਪੂਰੀ ਹੋ ਸਕਦੀ।
ਹਾਂਜੀ, ਸਾਡੇ ਵਾਸਤੇ ਨਹੀਂ ਲੱਗਿਆ, ਕਿਉਂਕਿ ਹੁਣ ਅਸੀਂ ਤਾਂ ਆਪ ਦਾ ਧਰਨਾ ਪ੍ਰਦਰਸ਼ਨ ਕਰਨਾ ਹੀ ਆ। ਇਹ ਤਾਂ ਪੋਸਟ ਲੱਗਦੀਆਂ ਰਹਿੰਦੀਆਂ ਨੇ, ਦੇਖੋ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਹਿਲਾਂ ਵੀ ਸਾਨੂੰ ਲਾਰੇ ਲੱਗਦੇ ਰਹੇ ਨੇ, ਹੁਣ ਫੇਰ ਇਹੀ ਗੱਲ ਚੱਲ ਰਹੀ ਆ। ਅਸੀਂ ਚਾਹੁੰਦੇ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ, ਪੋਰਟਲ ਓਪਨ ਕੀਤਾ ਜਾਵੇ।
ਪਰ ਲੱਗਦਾ ਜੀ ਜਿਵੇਂ ਤੁਸੀਂ ਹੁਣ ਧਰਨਾ ਕਹਿ ਰਹੇ ਹੋ ਲਗਾਉਣ ਆਏ, ਇਲੈਕਸ਼ਨ ਕੋਡ ਦੇ ਵਿੱਚ ਉਸ ਇਲਾਕੇ ਦੇ ਵਿੱਚ ਧਰਨਾ ਕਹਿੰਦੇ ਜਿਵੇਂ ਸਰਕਾਰ ਕਹਿੰਦੀ ਨਹੀਂ ਲਗਾ ਸਕਦੇ ਕਿਉਂਕਿ ਕੋਡ ਆਫ ਕੰਡਕਟ ਦੀ ਨਿਯਮਾਂ ਦੀ ਉਲੰਘਣਾ ਹੁੰਦੀ ਹੈ।
ਸਰ ਹਾਂਜੀ।
ਕਿਹੜੇ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਜੀ ਕੋਡ ਦੀ ਉਲੰਘਣਾ?
ਸਰ, ਸਾਡੇ ਬੇਰੁਜ਼ਗਾਰਾਂ ਵਾਸਤੇ ਕਾਨੂੰਨ 'ਚ ਲਿਖਿਆ ਵੀ
ਕਿਹੜੇ ਆਰਟੀਕਲ ਦੇ? ਪੜ੍ਹਾਓ ਜੀ, ਆਰਟੀਕਲ ਪੜ੍ਹਾਓ। ਨਾਲੇ ਅਜੇ ਕੋਡ ਲੱਗਿਆ ਨਹੀਂ, ਕੋਡ ਜਿਹੜਾ ਲੱਗਣ ਜਾ ਰਿਹਾ ਜੀ 2 ਮਈ ਤੋਂ ਬਾਅਦ। ਪੜ੍ਹਾਓ ਸਾਨੂੰ ਆਰਟੀਕਲ, ਕਿਹੜੇ ਆਰਟੀਕਲ ਦੇ ਵਿੱਚ ਲਿਖਿਆ? ਕੋਈ ਆਈਪੀਐਸ IS ਕੋਈ ਪੜ੍ਹਾਵੇ ਕਾਨੂੰਨ, ਕਿਹੜੇ ਕਾਨੂੰਨ ਦੇ ਵਿੱਚ ਲਿਖਿਆ?
ਕੋਈ ਗੱਲਬਾਤ ਹੋਈ ਹੈ ਕਿਸੇ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨਾਲ ਜਾਂ
ਸਰ, ਅਣਗਿਣਤ ਅਣਗਿਣਤ ਮੀਟਿੰਗਾਂ ਹੋਈਆਂ ਨੇ, ਹਰ ਵਾਰ ਇਹੀ 2 ਜਾਂ 5 ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਤੁਹਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੇ ਹਾਂ, ਬਟ ਅਜੇ ਤੱਕ ਕੁਝ ਵੀ ਨਹੀਂ ਹੋਇਆ ਗਾ ਜੀ।
ਹੁਣ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿੰਨੀ ਦੇਰ ਦਾ ਇਹ ਰਹੇਗਾ, ਪਲਾਨ ਕੀ ਅੱਗੇ ਦਾ?
ਅਗਲਾ ਐਕਸ਼ਨ ਪਲਾਨ ਤੁਹਾਡਾ?
ਸਰ, ਜੇ ਸਾਡਾ 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਏ ਜਾਂਦੇ, ਤਾਂ ਜਦੋਂ ਤੱਕ ਲੁਧਿਆਣਾ ਦੇ ਵਿੱਚ ਵੋਟਾਂ ਨਹੀਂ ਹੋ ਜਾਂਦੀਆਂ, ਅਸੀਂ ਇਸ ਸਰਕਾਰ ਦਾ ਜਿਹੜਾ ਕੀ ਹੈ ਰੱਜ ਕੇ ਜਲੂਸ ਕੱਢਾਂਗੇ।
ਸ਼ਹਿਰ ਦੀ ਗਲੀ ਗਲੀ ਦੇ ਵਿੱਚ ਜਾਵਾਂਗੇ, ਇਹਨਾਂ ਦੀਆਂ ਕਰਤੂਤਾਂ ਦੱਸਾਂਗੇ ਤੇ ਟੈਂਕੀ ਦੇ ਉੱਪਰ ਚੜ੍ਹੇ ਆ, ਰੋਡ ਵੀ ਜਾਮ ਕਰਾਂਗੇ ਤੇ ਲੋਕਾਂ ਨੂੰ ਸੰਬੋਧਨ ਕਰਾਂਗੇ। ਇਹ ਇਕੱਲੇ ਮਸ਼ਹੂਰੀਆਂ ਕਰ ਰਿਹਾ, ਇਸ਼ਤਿਹਾਰਾਂ ਤੇ ਫੋਟੋਆਂ ਲਾ ਰਿਹਾ, ਜਿਹੜੇ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਸੀਗੇ ਕਿ ਇਸ਼ਤਿਹਾਰਾਂ ਤੇ ਖਰਚਾ ਕਰ ਰਿਹਾ, ਤੇ ਆਪ ਇਹ ਅੱਜ ਦੇਖਿਆ ਸੰਜੀਵ ਅਰੋੜਾ ਦੇ ਥਾਂ ਥਾਂ ਤੇ ਜਿਹੜੇ ਕੀ ਆ ਬੋਰਡ ਲੱਗੇ ਆ ਤੇ ਅਣਗਿਣਤ ਜਿਹੜਾ ਕੀ ਹੈ ਖਰਚਾ ਕਰ ਰਿਹਾ ਉਹਦੇ ਉੱਪਰ, ਪਰ ਦੂਜੇ ਪਾਸੇ ਬੇਰੁਜ਼ਗਾਰਾਂ ਨੂੰ ਨੌਕਰੀ ਨਹੀਂ ਦੇ ਰਹੀ। ਇੱਕ ਇਹਨਾਂ ਨੇ ਮੁਹਿੰਮ ਚਲਾਈ ਹੈ ਸਿੱਖਿਆ ਕ੍ਰਾਂਤੀ, ਜਿੱਥੇ ਵੀ ਜਾਂਦੇ ਨੇ ਉੱਥੇ 2000 ਪੀਟੀਆਈ ਪੋਸਟਾਂ ਦਾ ਜ਼ਿਕਰ ਜ਼ਰੂਰ ਹੁੰਦਾ ਕਿ ਅਸੀਂ ਭਰਤੀ ਕਰਨ ਜਾ ਰਹੇ ਹਾਂ, ਪਰੰਤੂ ਅਜੇ ਤੱਕ ਜਿਹੜੇ ਕੀ ਹੈ ਫਾਰਮ ਨਹੀਂ ਭਰਵਾਏ ਜਾ ਰਹੇ। ਪੋਸਟ ਜਿਹੜੀ ਆਈ ਹੋਈ ਹੈ, ਇਸ਼ਤਿਹਾਰ 2021 ਦੀ ਆਈ ਹੋਈ ਹੈ, ਪਰ ਅਜੇ ਤੱਕ ਫਾਰਮ ਨਹੀਂ ਭਰਵਾਏ ਜਾ ਰਹੇ।
ਹੁਣ ਤੁਹਾਡੇ ਵੱਲੋਂ ਉਨੀ ਦੇਰ ਧਰਨਾ ਜਾਰੀ ਰਹੂਗਾ?
ਬਿਲਕੁਲ ਜੀ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ ਇਹ ਧਰਨਾ ਜਾਰੀ ਰਹੂਗਾ ਜੀ।